ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਭ ਦਾ ਸਵਾਗਤ ਹੈ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 4 ਕਰਨ ਜਾ ਰਹੇ ਹਾਂ, ਜਿਸ 'ਚ ਆਪਾਂ ਪੰਜਾਬ ਦੀਆਂ ਯੂਨੀਵਰਸਿਟੀਆਂ ਬਾਰੇ ਪੜ੍ਹਾਂਗੇ। ਇਹ ਤੋਂ ਪਹਿਲਾਂ ਆਪਾਂ ਜਿਹੜੀ ਹੈ ਪੰਜਾਬ ਜੀਕੇ ਦੀਆਂ ਜਿਹੜੀਆਂ ਤਿੰਨ ਕਲਾਸਾਂ ਕਰ ਚੁੱਕੇ ਹਾਂ। ਪਹਿਲੀ ਕਲਾਸ 'ਚ ਆਪਾਂ ਕਰੇ ਸੀ ਮਤਲਬ ਕਿ ਪੰਜਾਬ ਦੇ ਜਿਹੜੇ ਐਂਸ਼ੀਅੰਟ ਨੇਮ ਸੀ, ਮਤਲਬ ਕਿ ਜਿਹੜੇ ਸਾਰੇ ਮਹਾਭਾਰਤ ਵੇਲੇ ਪੰਜਾਬ ਨੂੰ ਕੀ ਕਹਿੰਦੇ ਸੀ ਜਾਂ ਬ੍ਰਿਟਿਸ਼ ਵੇਲੇ, ਮੁਗਲ ਵੇਲੇ ਪੰਜਾਬ ਨੂੰ ਕੀ ਕਹਿੰਦੇ ਸੀ। ਤੇ then ਆਪਾਂ ਫਿਰ ਕਰਿਆ ਪਾਰਟੀਸ਼ਨ ਆਫ ਪੰਜਾਬ, ਜਿਹੜਾ ਹੈਗਾ ਪੰਜਾਬ ਦਾ ਪਾਰਟੀਸ਼ਨ ਕਿੰਨੇ ਵਾਰ ਹੋਇਆ, ਕਿੰਨੇ, ਤੇ ਉਹ ਹੋਇਆ ਸੀ 4 ਵਾਰ। 1900 ਜਿਹੜਾ ਪਹਿਲਾ ਹੋਇਆ ਸੀ 1 'ਚ, then ਫਿਰ 11 'ਚ, then ਆ ਗਿਆ ਆਪਣਾ 47 'ਚ, ਫਿਰ ਆ ਗਿਆ 66 'ਚ, ਠੀਕ ਹੈ। ਤੇ ਕੱਲ੍ਹ ਆਪਾਂ ਜਿਹੜੀ ਕਲਾਸ ਨੰਬਰ ਪੰਜਾਬ ਜੀਕੇ ਦੀ ਤੀਜੀ ਲਾਈ ਸੀਗੀ, ਤੇ ਉਸ 'ਚ ਆਪਾਂ ਪੜ੍ਹਿਆ ਸੀ ਪੰਜਾਬ ਦੀਆਂ ਜਿਹੜੀਆਂ ਹੈਗੀਆਂ ਸੀ ਪੁਰਾਣੀਆਂ ਕੈਪੀਟਲ ਦੀ, ਚੰਡੀਗੜ੍ਹ ਕਦੋਂ ਕੈਪੀਟਲ ਬਣੀ, ਸ਼ਿਮਲਾ ਕਦੋਂ ਸੀ, ਜਲੰਧਰ ਕਦੋਂ ਸੀ, ਉਸ ਚੀਜ਼ਾਂ ਮਤਲਬ ਕਿ ਆਪਾਂ ਉਹ ਸਭ ਕੁਛ ਕਵਰ ਕਰਿਆ। ਤੇ ਜੇਕਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਹੈ ਤਾਂ ਆਪਣੇ ਟੈਲੀਗ੍ਰਾਮ ਚੈਨਲ ਦਾ ਜਿਹੜਾ ਲਿੰਕ ਹੈਗਾ ਉਹ ਡਿਸਕ੍ਰਿਪਸ਼ਨ 'ਚ ਦਿੱਤਾ ਪਿਆ, ਤੁਸੀਂ ਆਪਣਾ ਟੈਲੀਗ੍ਰਾਮ ਜੁਆਇਨ ਕਰ ਲਿਓ। ਜੇਕਰ ਤੁਹਾਨੂੰ ਲਿੰਕ ਨਾ ਮਿਲੇ ਤਾਂ ਤੁਸੀਂ ਜੋਬ ਪੁਆਇੰਟ ਸਰਚ ਕਰ ਸਕਦੇ ਹੋ, JOB POINT PUNJAB, ਤੇ ਆਪਣਾ ਜਿਹੜਾ ਆਹੀ ਇਸ ਤਰ੍ਹਾਂ ਦਾ ਆਈਕਨ ਹੈ ਉਹੀ ਆਪਣਾ ਜਿਹੜਾ ਹੈਗਾ ਚੈਨਲ ਦੇ ਉੱਤੇ ਲੱਗਿਆ ਹੋਇਆ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਲਾਸ ਸਟਾਰਟ ਕਰਨ ਤੋਂ ਪਹਿਲਾਂ ਕਿ ਜਿਹੜੇ ਚੈਨਲ 'ਤੇ ਆਪਣੇ ਨਵੇਂ ਆਏ ਨੇ ਉਹ ਆਪਣੇ ਚੈਨਲ ਨੂੰ SUBSCRIBE ਕਰ ਲਿਓ। ਤੇ ਹੁਣ ਆਪਾਂ ਇੱਕ ਅੱਧੇ ਦਿਨ 'ਚ ਬਸ ਜਿਹੜਾ ਹੈਗਾ ਆਪਣਾ ਇੰਡੀਅਨ ਹਿਸਟਰੀ ਦੀ ਜਿਹੜੀ ਹੀ ਕਲਾਸ ਸਟਾਰਟ ਕਰਨ ਜਾ ਰਹੇ ਹਾਂ। ਤੇ ਆਪਾਂ ਹੁਣ ਪੰਜਾਬ ਹਿਸਟਰੀ ਚਲਾਈ ਰੱਖੀ ਹੈ, ਮਤਲਬ ਕਿ ਡਿਟੇਲ 'ਚ। ਹੁਣ ਇਸ ਤੋਂ ਬਾਅਦ ਆਪਾਂ ਪੰਜਾਬ ਦੀ ਯੂਨੀਵਰਸਿਟੀ ਤੋਂ ਬਾਅਦ then ਆਪਾਂ ਕਰਾਂਗੇ ਪੰਜਾਬ ਜੀਓਗ੍ਰਾਫੀ ਜਿਹੜੀ ਹੈਗੀ ਆ, ਪੰਜਾਬ ਦੀ ਇਕੋਨਮੀ, then ਆਪਣਾ ਫਿਰ ਗੁਰੂ ਪੀਰੀਅਡ ਵਾਲਾ ਸਾਰਾ ਕੁਛ। ਤੇ ਜਿਹੜੀ ਹੈਗੀ ਆ ਆਪਣਾ ਮੈਥ ਦਾ ਜਿਹੜਾ ਸਿੰਪਲੀਫਿਕੇਸ਼ਨ ਟੌਪਿਕ ਹੋ ਰਿਹਾ, ਤੇ ਅੱਜ ਆਪਣੀ ਜਿਹੜੀ ਰੇਸ਼ੋ ਦੀ ਮਤਲਬ ਕਿ ਪਹਿਲੀ ਕਲਾਸ ਆਪਾਂ ਅੱਜ ਚਲਾਵਾਂਗੇ। ਤੇ ਚਲੋ ਹੁਣ ਆਪਾਂ ਕਲਾਸ ਸਟਾਰਟ ਕਰਦੇ ਹਾਂ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ SUBSCRIBE ਤੇ ਸ਼ੇਅਰ ਕਰ ਦਿਓ ਯਾਰਾਂ ਦੋਸਤਾਂ ਨਾਲ। ਤੇ ਹੁਣ ਆਪਾਂ ਚਲੋ ਕਲਾਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਠੀਕ ਆ। ਇਹ ਹੁਣ ਜਿੰਨੇ ਕੁ ਤੁਸੀਂ ਬੱਚੇ ਮਤਲਬ ਕਲਾਸ ਦੇਖੋਗੇ, ਮੈਨੂੰ ਲੱਗਦਾ ਸਾਰੇ ਜਾ ਕੇ ਆਏ ਹੋਣਗੇ ਤੇ ਆਹ ਸਾਰਿਆਂ ਨੇ ਦੇਖਿਆ ਹੋਊਗਾ ਜਿਹੜੀ ਪੰਜਾਬੀ ਯੂਨੀਵਰਸਿਟੀ ਦੀ ਮਤਲਬ ਕਿ ਮੇਨ ਇਮੇਜ ਆਉਂਦੀ ਹੈ ਨਾ, ਤੁਸੀਂ ਕਿਤੇ ਵੀ ਸਰਚ ਕਰ ਲਿਓ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਇਹ ਇਮੇਜ ਹੈ ਇਹ ਸਭ ਕਿਤੇ ਮਤਲਬ ਕਿ ਸਾਰੇ ਪਾਸੇ ਇਹੀ ਹੁੰਦੀ ਹੈ। ਇਹ ਕੀ ਹੈ? ਇਹਦਾ ਨਾਮ ਗੁਰੂ ਗੋਬਿੰਦ ਸਿੰਘ ਭਵਨ ਹੈ, ਠੀਕ ਹੈ। ਇਹ ਹੈਗਾ ਗੁਰੂ ਗੋਬਿੰਦ ਸਿੰਘ ਭਵਨ, ਗੁਰੂ ਗੋਬਿੰਦ ਸਿੰਘ ਭਵਨ, ਠੀਕ ਹੈ। ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਕਦੋਂ ਬਣੀ ਸੀ? ਇਹ ਬਣੀ ਸੀ 30 ਅਪ੍ਰੈਲ 1962 ਨੂੰ, ਠੀਕ ਹੈ। ਹਾਂ, ਇਹ ਬਣਾਈ ਸੀ ਆਪਣੀ 30 ਅਪ੍ਰੈਲ 1962 ਨੂੰ। ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਡੇਟ ਬਹੁਤ ਵਾਰ ਆਈ ਹੈ ਪੇਪਰਾਂ 'ਚ। ਇਹ 2023 ਤੇ 2024 'ਚ ਆਈ ਸੀ, ਇਸ ਵਾਰ ਤਾਂ ਸ਼ਾਇਦ ਨਹੀਂ ਆਈ, ਪਰ ਇਹ 2023 ਤੇ 24 ਦੇ ਪੰਜਾਬ ਪੁਲਿਸ ਕਾਂਸਟੇਬਲ ਦੇ ਪੇਪਰਾਂ 'ਚ ਇਹ ਮਤਲਬ ਕਿ ਡੇਟ ਆਈ ਹੋਈ ਸੀ, ਐਗਜ਼ੈਕਟ ਡੇਟ ਆਈ ਹੋਈ ਸੀ ਇਹੀ ਡਿਟੋ, ਠੀਕ ਹੈ। ਤੇ ਮੋਟੋ ਕੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ? ਵਿੱਦਿਆ ਵਿਚਾਰੀ ਤਾਂ ਉਪਕਾਰੀ। ਇਹ ਤੁਸੀਂ ਸੁਣਿਆ ਹੋਊ, ਤੁਹਾਡੀਆਂ ਕਾਪੀਆਂ ਜਾਂ ਨੋਟਬੁੱਕਸ 'ਤੇ ਲਿਖਿਆ ਹੁੰਦਾ ਕਈ ਵਾਰ ਵਰਦੀ, ਜਿਹੜੇ ਮਤਲਬ ਕਿ ਪ੍ਰਾਈਵੇਟ ਸਕੂਲ ਨੇ ਉਹ ਵਰਦੀ ਦੇ ਉੱਪਰ ਲਿਖ ਕੇ ਰੱਖਦੇ ਨੇ ਵਿੱਦਿਆ ਵਿਚਾਰੀ ਤਾਂ ਉਪਕਾਰੀ, ਠੀਕ ਹੈ। ਤੇ then ਫਿਰ ਗੁਰੂ ਇਹ 'ਚ ਮਤਲਬ ਕਿ ਜਿਹੜੇ ਮਤਲਬ ਫੇਮਸ ਚੀਜ਼ਾਂ ਨੇ, ਹੁਣ ਜਿਵੇਂ ਗੁਰੂ ਗੋਬਿੰਦ ਸਿੰਘ ਭਵਨ ਪਟਿਆਲਾ ਹੋ ਗਿਆ, ਇਹ ਹੈਗਾ, ਠੀਕ ਹੈ, ਜਿਹੜੀ ਤਸਵੀਰ ਲੱਗੀ ਹੋਈ ਹੈ। ਤੇ then ਆ ਗਿਆ ਭਾਈ ਕਾਹਨ ਸਿੰਘ ਨਾਭਾ ਲਾਇਬ੍ਰੇਰੀ। ਇਹ ਕੁਐਸਚਨ ਪੁੱਛਿਆ ਗਿਆ ਸੀਗਾ, ਇਹ subinspector 'ਚ ਕੁਐਸਚਨ ਆਇਆ ਸੀ 2023 'ਚ ਹੋਇਆ। ਤੇ ਭਾਈ ਕਾਹਨ ਸਿੰਘ ਨਾਭਾ, ਮਤਲਬ ਕਿ ਭਾਈ ਕਾਹਨ ਸਿੰਘ ਨਾਭਾ ਲਾਇਬ੍ਰੇਰੀ ਕਿਹੜੀ ਮਤਲਬ ਕਿਹੜੀ ਯੂਨੀਵਰਸਿਟੀ 'ਚ ਹੈ? ਇਹ PU Patiala 'ਚ ਹੈ, ਠੀਕ ਹੈ।
ਤੇ ਵੈਸੇ ਅੱਜ ਦੀ ਕਲਾਸ ਛੋਟੀ ਹੋਊਗੀ, ਆਪਾਂ ਬਸ ਜਿਹੜਾ ਹੈਗਾ ਇਹ ਮਤਲਬ 10-20 ਮਿੰਟਾਂ ਦੀ ਕਲਾਸ ਹੋਊਗੀ। ਤੁਸੀਂ ਇਹਨੂੰ ਡਿਟੇਲ ਨਾਲ ਕਰ ਲਿਓ ਤੇ ਮਤਲਬ ਕਿ ਇਹਦੀਆਂ ਡੇਟਾਂ ਹੋ ਗਈਆਂ ਜਾਂ ਮੈਂ ਮਤਲਬ ਕਿ ਖਾਸ ਖਾਸ ਚੀਜ਼ਾਂ ਲਿਖੀਆਂ ਨੇ, ਆਪਾਂ ਫਾਲਤੂ ਕੁਛ ਨਹੀਂ ਲਿਖਿਆ ਹੈਗਾ। ਇਹਦਾ ਏਰੀਆ ਉਰੀਆ ਇਹ ਉਹ ਆਪਾਂ ਹੁਣ ਚੀਜ਼ਾਂ ਕੋਈ ਕੰਮ ਦੀ ਨਹੀਂ। ਜਿਹੜੀਆਂ ਜਿਹੜੀਆਂ ਆਪਾਂ ਮਤਲਬ ਕਿ ਖਾਸ ਚੀਜ਼ਾਂ ਸੀ, ਉਹ ਆਪਾਂ ਸਾਰੀਆਂ ਦੀਆਂ ਸਾਰੀਆਂ ਯੂਨੀਵਰਸਿਟੀਆਂ ਪੰਜਾਬ ਦੀਆਂ ਜਿੰਨੀਆਂ ਵੀ ਹੈਗੀਆਂ ਸੀ, ਸਾਰੀਆਂ ਕਰਨੀਆਂ ਤੇ ਤੁਸੀਂ ਬਸ ਆਪਦੇ ਜਿਹੜੇ ਹੈਗੇ ਇੱਥੋਂ ਨੋਟਸ ਤਿਆਰ ਕਰ ਸਕਦੇ ਹੋ। ਤੇ then ਆ ਗਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤੇ ਇੱਕ ਚੀਜ਼ ਧਿਆਨ ਰੱਖਿਓ, ਇਹ ਹੈ ਪੰਜਾਬੀ ਜਿਹੜੀ ਪਟਿਆਲਾ ਹੈ, ਇਹ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ, ਮਤਲਬ ਕਿ ਪੰਜਾਬੀ ਹੈ, ਇੱਥੇ ਆਈ ਲੱਗਦੀ ਹੈ। ਤੇ ਜਿਹੜੀ ਚੰਡੀਗੜ੍ਹ ਹੈ, ਉਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਇੱਥੇ ਮਤਲਬ ਕਿ ਆਈ ਨਹੀਂ ਲੱਗਦੀ, ਇਹ ਪੰਜਾਬ ਵੱਜਦੀ ਹੈ ਇਕੱਲੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤੇ ਆਹ ਤਸਵੀਰ ਵੀ ਤੁਸੀਂ ਸਾਰਿਆਂ ਨੇ ਦੇਖੀ ਹੋਊ, ਬਹੁਤ ਫਿਲਮਾਂ ਫੁਲਮਾਂ 'ਚ ਜਾਂ ਸ਼ੂਟਿੰਗਾਂ 'ਚ, ਗੀਤਾਂ ਦੀ ਸ਼ੂਟਿੰਗਾਂ 'ਚ ਇਹ ਬਿਲਡਿੰਗ ਬਹੁਤ ਹੁੰਦੀ ਆ। ਤੇ ਚਲੋ ਹੁਣ ਆਪਾਂ ਇਹਦੇ ਬਾਰੇ ਦੇਖਦੇ ਹਾਂ। It is developed in 1900 1800 1882, ਠੀਕ ਹੈ, as a University of Punjab at Lahore after the partition transferred to the India on 1 October 1947, ਠੀਕ ਹੈ। ਇਹ ਮਤਲਬ ਜਿਹੜੀ ਹੈਗੀ ਸੀਗੀ, ਇਹ 1882 ਦੇ ਵਿੱਚ ਬਣਾਈ ਗਈ। ਇਹ ਕੀ ਨਾਂ ਤੋਂ ਬਣਾਈ ਗਈ ਸੀ? ਇਹ ਬਣਾਈ ਗਈ ਸੀ ਯੂਨੀਵਰਸਿਟੀ ਆਫ ਪੰਜਾਬ। ਇੱਕ ਮਿੰਟ, ਇਹ ਜਿਹੜੀ ਹੈਗੀ ਯੂਨੀਵਰਸਿਟੀ ਆਫ 1882 ਦੇ ਵਿੱਚ ਯੂਨੀਵਰਸਿਟੀ ਆਫ ਪੰਜਾਬ ਦੇ ਨਾਮ ਨਾਲ ਬਣਾਈ ਗਈ ਸੀ। ਕਿੱਥੇ ਬਣਾਈ ਗਈ ਸੀ? ਇਹ ਬਣਾਈ ਗਈ ਸੀ ਆਪਣੇ ਲਾਹੌਰ ਦੇ ਵਿੱਚ, ਠੀਕ ਹੈ। ਪਰ ਜਦੋਂ ਆਪਣਾ ਮਤਲਬ ਕਿ ਪਾਰਟੀਸ਼ਨ ਹੋ ਗਿਆ, ਮਤਲਬ ਇੰਡੀਆ ਤੇ ਜਿਹੜਾ ਹੈਗਾ ਪਾਕਿਸਤਾਨ ਅਲੱਗ ਹੋ ਗਏ ਸੀ 1947 ਚ, then ਫਿਰ ਇਹ ਜਿਹੜੀ ਹੈਗੀ ਸੀ 1 ਅਕਤੂਬਰ 1947 ਨੂੰ ਇਹ ਇੰਡੀਆ ਦੇ ਵਿੱਚ ਆ ਗਈ ਸੀ, ਇੰਡੀਆ 'ਚ ਮਤਲਬ ਟਰਾਂਸਫਰ ਕਰਤੀ ਸੀਗੀ। ਤੇ 1 ਅਕਤੂਬਰ 1947 ਨੂੰ ਮਤਲਬ ਕਿ ਚੰਡੀਗੜ੍ਹ ਵਾਲੇ ਏਰੀਏ 'ਚ ਉੱਥੇ ਇਹਨੂੰ ਜਿਹੜਾ ਹੈਗਾ ਮਤਲਬ ਕਿ ਬਣਾਇਆ ਗਿਆ ਸੀ, ਠੀਕ ਹੈ। ਤੇ ਮੋਟੋ ਕੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ? ਇਹ ਹੈਗਾ ਤਮਸੋ ਮਾ ਜੋਤੀ ਗਮਿਆ। ਇਹਦਾ ਮਤਲਬ ਇਸ ਦਾ ਚਲੋ ਇੰਗਲਿਸ਼ 'ਚ ਲਿਖਿਆ ਹੋਇਆ "Lead us into light from darkness"। ਇਹਦਾ ਮਤਲਬ ਮੈਂ ਸਿੱਧਾ ਸਿੱਧਾ ਤੁਹਾਨੂੰ ਦੱਸਦਾ, ਵੈਸੇ ਤਾਂ ਨੀਚੇ ਲਿਖਿਆ ਹੋਇਆ ਸਾਨੂੰ ਹਨੇਰੇ ਤੋਂ ਰੋਸ਼ਨੀ ਵੱਲ ਲੈ ਕੇ ਜਾਣਾ, ਮਤਲਬ ਇਹੀ ਹੈ ਇਹਦਾ ਮਤਲਬ ਵੀ ਸਾਨੂੰ ਜਿਹੜਾ ਹੈਗਾ ਹਨੇਰੇ ਤੋਂ ਦੂਰ ਕਰਨਾ ਤੇ ਸਾਨੂੰ ਮਤਲਬ ਕਿ ਚਾਨਣ ਵੱਲ ਲੈ ਕੇ ਜਾਣਾ। ਇਹਦਾ ਤਮਸੋ ਮਾ ਜੋਤੀ ਗਮਿਆ। ਇਹ ਤੁਸੀਂ ਦੇਖਿਆ ਹੋਊਗਾ DAV school ਆ ਜਿਹੜਾ, ਉਹਦੀਆਂ ਵਰਦੀਆਂ ਦੇ ਮਤਲਬ ਕਿ ਜੇਬਾਂ ਦੇ ਉੱਤੇ ਜਿਹੜੀ ਪਾਕਟ ਹੁੰਦੀ ਹੈ ਨਾ ਸ਼ਰਟ ਦੇ ਉੱਤੇ, ਉਹਦੇ ਉੱਤੇ ਲਿਖਿਆ ਹੁੰਦਾ ਤਮਸੋ ਮਾ ਜੋਤੀ ਗਮਿਆ, "Lead us into light from the darkness", ਠੀਕ ਹੈ। ਤੇ ਕੱਲ੍ਹ ਆਪਾਂ ਜਿਹੜੀ ਕੈਪੀਟਲ ਦੀ ਕਲਾਸ ਲਿਖੀ ਕਰੀ ਸੀਗੀ, ਉਹ 'ਚ ਇਹ ਪੁਆਇੰਟ ਲਿਖਣਾ ਰਹਿ ਗਿਆ ਸੀ ਕਿ ਚੰਡੀਗੜ੍ਹ ਨੂੰ ਪੰਜਾਬ ਤੇ ਹਰਿਆਣਾ ਦੀ ਜੁਆਇੰਟ ਕੈਪੀਟਲ ਕਦੋਂ ਡਿਕਲੇਅਰ ਕਰਿਆ ਗਿਆ। ਇਹ ਡਿਕਲੇਅਰ ਕਰਿਆ ਗਿਆ ਸੀ 1966 ਦੇ ਵਿੱਚ, ਠੀਕ ਹੈ। ਇਹ ਤੁਸੀਂ ਸਾਰੇ ਯਾਦ ਰੱਖਿਓ, 1966 ਦੇ ਵਿੱਚ ਜਦੋਂ ਪੰਜਾਬ ਤੇ ਹਰਿਆਣਾ ਅਲੱਗ ਹੋਏ ਨੇ, ਚੰਡੀਗੜ੍ਹ ਨੂੰ ਉਦੋਂ ਮਤਲਬ ਕਿ ਜੁਆਇੰਟ ਕੈਪੀਟਲ ਵੀ ਕਹਿਤਾ ਸੀ ਵੀ ਜਿਹੜੀ ਸਾਂਝੀ ਰਾਜਧਾਨੀ ਹੋਊਗੀ ਜਿਹੜੀ ਚੰਡੀਗੜ੍ਹ ਹੈ ਪੰਜਾਬ ਤੇ ਹਰਿਆਣਾ ਦੀ, ਠੀਕ ਹੈ। ਤੇ ਹੁਣ ਚਲੋ ਆਪਾਂ ਨੈਕਸਟ ਕਰਦੇ ਹਾਂ ਆਪਣਾ। ਇਹ ਤੋਂ ਅੱਗੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ। ਇਹ ਬਹੁਤ ਇੰਪੋਰਟੈਂਟ ਹੈ ਕਿਉਂਕਿ ਇਹ 'ਚ ਕਿਸਾਨ ਮੇਲਾ ਲੱਗਦਾ ਤੇ ਇਹਦੇ ਬਾਰੇ ਕੁਐਸਚਨ ਬਣਦੇ ਹੁੰਦੇ ਆ। ਇਹ ਕਦੋਂ ਬਣੀ ਸੀ? ਇਹ ਬਣੀ ਹੈਗੀ ਸੀਗੀ ਆਪਣਾ 1962 ਦੇ ਵਿੱਚ, ਠੀਕ ਹੈ।
It inaugurated 1962 by Pandit Jawahar Lal Nehru. ਤੇ ਇਹਦਾ ਉਦਘਾਟਨ ਕਿਹਨੇ ਕਰਿਆ ਸੀ? 1962 'ਚ ਇਹਦਾ ਉਦਘਾਟਨ ਕਰਿਆ ਸੀ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਕੀਤਾ ਗਿਆ ਸੀਗਾ, ਜਿਹਨੂੰ ਤੁਸੀਂ ਚਾਚਾ ਨਹਿਰੂ ਦੇ ਨਾਂ ਨਾਲ ਜਾਣਦੇ ਹੋ। ਤੇ ਜਿਹੜਾ ਹੈ ਕਿਸਾਨ ਮੇਲਾ ਕਿੱਥੇ ਲੱਗਦਾ, ਇਹ ਕੁਐਸਚਨ ਆਇਆ ਸੀਗਾ 2025 'ਚ। ਕਿਸਾਨ ਮੇਲਾ ਕਿੱਥੇ ਲੱਗਦਾ? ਇਹ ਲੱਗਦਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ। ਤੇ ਕਦੋਂ ਸਟਾਰਟ ਹੋਇਆ ਸੀ? 1967 ਦੇ ਵਿੱਚ, ਠੀਕ ਹੈ। ਆਹ ਤੁਸੀਂ ਜੇ ਆਹ ਗੇਟ ਤਾਂ ਤੁਸੀਂ ਮੈਨੂੰ ਲੱਗਦਾ ਦੇਖੀ ਹੋਣਾ ਲੁਧਿਆਣੇ, ਜਿਹੜੇ ਕਈ ਵਾਰ ਟੱਪਦੇ ਟੁੱਪਦੇ ਨੇ, ਇਹ ਗੇਟ ਸਾਹਮਣੇ ਆਉਂਦੇ ਨੇ, ਠੀਕ ਹੈ। 1900 ਜਿਹੜਾ ਹੈਗਾ 1962 'ਚ ਪੰਜਾਬੀ ਯੂਨੀਵਰਸਿਟੀ ਲੁਧਿਆਣਾ ਬਣਾਈ ਗਈ ਤੇ ਪੰਡਿਤ ਜਵਾਹਰ ਲਾਲ ਨਹਿਰੂ ਦੁਆਰਾ ਇਹਦਾ ਉਦਘਾਟਨ ਕੀਤਾ ਗਿਆ। ਤੇ ਜਿਹੜਾ ਕਿਸਾਨ ਮੇਲਾ ਹੈਗਾ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਲੱਗਦਾ। ਲੱਗਦੇ ਤਾਂ ਬਹੁਤ ਵੀ ਹੋਰ ਵੀ ਨੇ, ਬਠਿੰਡੇ ਵੀ ਲੱਗਦਾ, ਪਰ ਜਿਹੜਾ ਹੈਗਾ ਮਸ਼ਹੂਰ ਇਹ ਹੈ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ 'ਚ ਲੱਗਦਾ। ਤੇ ਕਦੋਂ ਸਟਾਰਟ ਕਰਿਆ ਗਿਆ? 1967 'ਚ। ਤੇ ਹੁਣ ਚਲੋ ਆਪਾਂ ਇਹ ਦੇਖਦੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਇਹਦੇ ਬਾਰੇ ਤੁਸੀਂ ਇਹ ਵੀ ਸੁਣਿਆ ਹੋਊਗਾ। ਮੈਂ ਜਿਹੜੀਆਂ ਤਸਵੀਰਾਂ ਨੇ ਨਾ, ਮੈਂ ਹਰੇਕ ਯੂਨੀਵਰਸਿਟੀ ਦੇ ਮਤਲਬ ਲਾਈਆਂ ਨੇ। ਕਈ ਵਾਰੀ ਹੁੰਦਾ ਨਾ ਮਤਲਬ ਕਿ ਦਿਮਾਗ 'ਚ ਇਹੀ ਚੀਜ਼ ਕਲਿੱਕ ਹੋ ਜਾਂਦੀ ਆ, ਕੋਈ ਕੁਐਸਚਨ ਆ ਗਿਆ ਸਮਝੋ, ਚਲੋ ਸਮਝੋ ਜਿਵੇਂ ਖਾਲਸਾ ਕਾਲਜ ਪਟਿਆਲਾ ਹੈ, ਅੰਮ੍ਰਿਤਸਰ ਹੈ, ਇੱਕ ਪਟਿਆਲੇ ਵੀ ਹੈ ਅਤੇ ਇਹ ਅੰਮ੍ਰਿਤਸਰ ਹੈ। ਹੁਣ ਜਿਵੇਂ ਕੁਐਸਚਨ ਆ ਗਿਆ ਖਾਲਸਾ ਕਾਲਜ ਅੰਮ੍ਰਿਤਸਰ, ਉੱਥੇ ਆਪਸ਼ਨ ਦਿੱਤੇ ਪਏ ਨੇ, ਠੀਕ ਹੈ। ਉਹ ਕਈ ਵਾਰ ਬੰਦੇ ਦੀ ਤਸਵੀਰ ਦਿਮਾਗ 'ਚ ਆ ਜਾਂਦੀ ਹੈ ਵੀ ਹਾਂ ਆਪਾਂ ਉਹ ਕਲਾਸ ਕਰੀ ਜਾਂਦੇ ਸੀ ਨਾ, ਉੱਥੇ ਆਹ ਕੁਛ ਲਿਖਿਆ ਹੋਇਆ ਸੀ। ਕਈ ਵਾਰੀ ਬਸ ਇਸ ਚੀਜ਼ ਕਰਕੇ ਮੈਂ ਜਿਹੜੀ ਇਹ ਤਸਵੀਰਾਂ ਐਡ ਕਰਕੇ ਲਿਆਇਆ, ਨਾਲੇ ਤੁਹਾਨੂੰ ਪਤਾ ਲੱਗ ਜੂ ਵੀ ਕਿਹੜੀ ਯੂਨੀਵਰਸਿਟੀ ਹੈ ਜਾਂ ਕਿਹੜਾ ਮਤਲਬ ਕਾਲਜ ਆ ਗਿਆ। ਅਤੇ ਇਸ ਚੀਜ਼ ਨਾਲ ਮਤਲਬ ਜਿਹੜਾ ਤਸਵੀਰ ਨਾਲ ਯਾਦ ਹੁੰਦਾ ਨਾ, ਉਹ ਨਾ ਪੜ੍ਹ ਕੇ ਜਾਂ ਆਪਾਂ ਨੂੰ ਉਹ ਆਪਾਂ ਰਿਪੀਟ ਕਰਕੇ ਵੀ ਨਹੀਂ ਯਾਦ ਹੁੰਦਾ, ਜਿਹੜਾ ਤਸਵੀਰ ਨਾਲ ਤੁਹਾਨੂੰ ਯਾਦ ਹੋਊਗਾ, ਠੀਕ ਹੈ। ਅਤੇ ਇਹ ਹੈਗਾ ਆਪਣਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਠੀਕ ਹੈ। ਇਹ ਕਦੋਂ ਬਣਾਈ ਗਈ? ਇਹ ਬਣਾਈ ਗਈ 1969 'ਚ। ਅਤੇ ਇੱਕ ਪੰਜਾਬ ਮਤਲਬ ਕਿ ਆਪਾਂ ਖਾਸ ਖਾਸ ਪੁਆਇੰਟ ਲਿਖ ਕੇ ਲਿਆਏ ਹਾਂ, ਬਸ ਤੁਹਾਨੂੰ ਇਹੀ ਇਨਫ ਆ, ਇਹ ਤੋਂ ਬਾਅਦ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਜਿਹੜਾ ਮਤਲਬ ਕਿ ਇਹਦਾ ਇਹ ਐਸਟੈਬਲਿਸ਼ਡ ਈਅਰ ਨੇਗੇ, ਇਹਦਾ ਮਤਲਬ ਕਿ ਸਾਰਿਆਂ ਦੀ ਬਹੁਤ ਜ਼ਰੂਰੀ ਨੇ। ਅਤੇ ਜਿਹੜੀ ਜਿਹੜੀ ਮੈਂ ਲਿਖੀ ਮਤਲਬ ਕਿ ਉਹਨਾਂ ਦੇ ਨੇ ਜਿਨ੍ਹਾਂ ਦੇ ਜ਼ਰੂਰੀ ਨੇ, ਮੈਂ ਫਾਲਤੂ ਲਿਖ ਕੇ ਨਹੀਂ ਲਿਆ ਕੁਛ। ਅਤੇ ਇੱਕ ਉਹ ਐਤਕੀ ਜਿਹੜਾ ਹੈਗਾ 2025 'ਚ ਆਇਆ ਸੀ ਜਿਹੜਾ ਕੁਐਸਚਨ ਕਿ ਖੋਜ ਦਰਪਣ ਰਸਾਲਾ ਕਿਹੜੀ ਕਾਲਜ ਦੁਆਰਾ ਜਾਂ ਕਿਹੜੀ ਯੂਨੀਵਰਸਿਟੀ ਦੁਆਰਾ ਤਿਆਰ ਕੀਤਾ ਜਾਂਦਾ, ਮਤਲਬ ਕਿ ਪਬਲਿਸ਼ ਕੀਤਾ ਜਾਂਦਾ, ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ। ਇਹ ਤੁਸੀਂ ਆਪਦਾ ਜਿਹੜਾ ਹੈਗਾ ਇਹਨੂੰ ਇੰਪੋਰਟੈਂਟ ਮਾਰਕ ਕਰ ਲਿਓ। ਇਹ ਕੁਐਸਚਨ ਐਤਕੀ ਆਇਆ ਹੋਇਆ, ਮੈਂ ਤਾਂ ਕਰਕੇ ਇਹਨੂੰ ਐਡ ਕਰਿਆ। ਖੋਜ ਦਰਪਣ ਰਸਾਲਾ published by the Guru Nanak Dev University Amritsar, ਠੀਕ ਹੈ। ਇਹਨਾਂ ਆਪਣਾ ਆ ਗਿਆ ਖਾਲਸਾ ਕਾਲਜ ਅੰਮ੍ਰਿਤਸਰ। ਇੱਕ ਖਾਲਸਾ ਕਾਲਜ ਪਟਿਆਲੇ ਵੀ ਅਤੇ ਇੱਕ ਖਾਲਸਾ ਕਾਲਜ ਅੰਮ੍ਰਿਤਸਰ ਹੈ, ਠੀਕ ਹੈ। ਖਾਲਸਾ ਕਾਲਜ ਅੰਮ੍ਰਿਤਸਰ ਇਹ ਕਦੋਂ ਬਣਾਇਆ ਗਿਆ? ਇਹ ਬਣਾਇਆ ਗਿਆ 1892 ਦੇ ਵਿੱਚ, It established in 1892, 1892। Architecture ਕੌਣ ਸੀ ਖਾਲਸਾ ਕਾਲਜ ਅੰਮ੍ਰਿਤਸਰ ਦਾ? ਇਹ ਹੈ ਸੀ ਪ੍ਰੋਫੈਸਰ ਰਾਮ ਸਿੰਘ, ਵੀ ਮਤਲਬ ਕਿ ਜਿਨ੍ਹਾਂ ਨੇ ਇਹਦਾ ਡਿਜ਼ਾਈਨ ਤਿਆਰ ਕੀਤਾ। ਇਹ ਕਿਹਨੇ ਡਿਜ਼ਾਈਨ ਤਿਆਰ ਕੀਤਾ ਜਿਹੜਾ ਖਾਲਸਾ ਕਾਲਜ ਅੰਮ੍ਰਿਤਸਰ ਸੀ? ਇਹ ਕੀਤਾ ਸੀ ਰਾਮ ਸਿੰਘ ਨੇ, ਠੀਕ ਹੈ। Then ਆਪਣਾ ਆ ਗਿਆ ਮਹਿੰਦਰਾ ਕਾਲਜ ਪਟਿਆਲਾ। ਇਹ ਤੁਸੀਂ ਇਹ ਵੀ ਗੀਤਾਂ ਗੂਤਾਂ 'ਚ ਜਿਹੜਾ ਹੈਗਾ, ਇੱਕ ਸ਼ਾਇਦ ਐਮੀ ਵਿਰਕ ਦੀ ਮੂਵੀ ਸੀ, ਉਹ ਮੈਨੂੰ ਚੇਤੇ ਨਹੀਂ ਹੈਗੀ, ਅਤੇ ਉਹਦੇ ਵਿੱਚ ਆਇਆ ਹੋਇਆ ਇਹ। ਅਤੇ ਇਹ ਆਪਣਾ ਹੈਗਾ ਮਹਿੰਦਰਾ ਕਾਲਜ ਪਟਿਆਲਾ। ਇਹ ਕਦੋਂ ਬਣਾਇਆ ਗਿਆ? ਇਹ ਬਣਾਇਆ ਗਿਆ 1875 'ਚ।
ਕਿਹਨੇ ਬਣਾਇਆ ਇਹ? ਇਹ ਬਣਾਇਆ ਮਹਾਰਾਜਾ ਮਹਿੰਦਰ ਸਿੰਘ ਨੇ। ਇਹ ਤਾਂ ਚਲੋ ਤੁਹਾਨੂੰ ਨਾਮ ਤੋਂ ਕਲਿੱਕ ਹੀ ਹੋ ਜਾਊਗਾ ਵੀ ਮਹਿੰਦਰਾ ਕਾਲਜ ਪਟਿਆਲਾ, ਤੁਸੀਂ ਉੱਥੇ ਦੇਖ ਲਓਗੇ ਵੀ ਹਾਂ ਮਹਾਰਾਜਾ ਮਹਿੰਦਰ ਸਿੰਘ ਲਿਖਿਆ ਹੋਣਾ। ਮਤਲਬ ਕਿ ਜ਼ਿਆਦਾ ਇਸ ਚੀਜ਼ ਨਾਲ ਹੀ ਹੁੰਦੀ ਆ ਕਿ ਜਿਹੜਾ ਹੈਗਾ ਰਾਜੇ ਮਹਾਰਾਜੇ ਸੀ ਜਿਹੜੇ ਪੁਰਾਣੇ, ਉਹ ਆਪਦੇ ਨਾਂ 'ਤੇ ਜਿਹੜਾ ਹੈਗਾ ਉਹ ਚੀਜ਼ਾਂ ਨੂੰ ਬਣਾਉਂਦੇ ਸੀਗੇ। ਇਹ ਤਾਂ ਤੁਸੀਂ ਕਲਿੱਕ ਕਰ ਲਓਗੇ। ਜਿਹੜਾ ਇਹਦਾ ਫਾਊਂਡੇਸ਼ਨ ਈਅਰ ਆ, ਤੁਸੀਂ ਉਹ ਯਾਦ ਰੱਖਿਓ 1875 ਦੇ ਵਿੱਚ, ਠੀਕ ਹੈ। Then ਆ ਗਈ ਆਪਣੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਜਲੰਧਰ, ਅਤੇ ਇਹ ਜਿਹੜੀ ਸੀਗੀ 1962 ਦੇ ਵਿੱਚ ਬਣਾਈ ਗਈ ਸੀਗੀ। ਅਤੇ ਇਹ ਕੀ ਕੁਐਸਚਨ ਪੁੱਛਿਆ ਗਿਆ ਸੀ ਪੰਜਾਬ ਟੈਕਨੀਕਲ ਯੂਨੀਵਰਸਿਟੀ ਕਿੱਥੇ ਹੈਗੀ, ਮਤਲਬ ਉੱਥੇ ਜਲੰਧਰ ਵੀ ਆਪਸ਼ਨ ਤਾਂ ਇਹ ਤਿੰਨ ਆਪਸ਼ਨ ਹੋਰ ਦਿੱਤੀਆਂ ਹੋਈਆਂ ਸੀਗੀਆਂ, ਤਾਂ ਇਹ ਤੁਸੀਂ ਆਪਣੇ ਚੇਤੇ ਰੱਖਿਓ 1962 ਦੇ ਵਿੱਚ ਬਣਾਈ ਗਈ ਸੀ, ਠੀਕ ਹੈ ਇਹ। Then ਆਪਣੀ ਹੈਗੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਇਹ ਤਾਂ ਤੁਹਾਨੂੰ ਪਤਾ ਹੀ ਹੈ ਜਿਹੜੀ ਇਹ ਕਪੂਰਥਲੇ ਡਿਸਟ੍ਰਿਕਟ ਜਾਂ ਮਤਲਬ ਕਿ ਫਗਵਾੜਾ 'ਚ। ਅਤੇ ਬਣਾਈ ਕਦੋਂ ਗਈ ਸੀ? ਮਤਲਬ ਕਿ ਇਹ ਹੁਣ 2005 ਦੇ ਮਤਲਬ ਕਿ ਲੇਟੈਸਟ ਹੀ ਆਪਣੀ ਜਿਹੜੀ ਹੈਗੀ ਯੂਨੀਵਰਸਿਟੀ ਹੋਊ, ਜਿਹੜੀ ਮਤਲਬ ਕੈਂਪਸ ਹੈ ਜਿਹੜਾ ਐਡਾ ਮਤਲਬ ਕਿ ਮਸ਼ਹੂਰ ਹੋਇਆ ਸੀਗਾ, ਇਹ 2005 'ਚ ਬਣਾਇਆ ਗਿਆ ਸੀ। ਅਤੇ ਕਿੱਥੇ ਆ ਇਹ? ਫਗਵਾੜੇ ਕਪੂਰਥਲੇ 'ਚ, ਠੀਕ ਹੈ। ਅਤੇ ਆਹ ਤਾਂ ਆਪ ਵੀ ਮੈਨੂੰ ਲੱਗਦਾ ਜਿਹੜੀ ਹੈਗੀ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਤਾਂ ਹੈ ਹੀ ਬਹੁਤ ਮਸ਼ਹੂਰ ਹੈ ਇਸ ਟਾਈਮ ਦਾ ਇਹ। ਤੁਸੀਂ ਬਹੁਤ ਥਾਵਾਂ 'ਤੇ ਜਿਹੜੀਆਂ ਹੈਗੀਆਂ ਫਿਲਮਾਂ ਫੁਲਮਾਂ 'ਚ ਤਸਵੀਰਾਂ ਤਸਵੂਰਾਂ ਹੀ ਦੇਖੀ ਹੋਊਗੀ, ਠੀਕ ਹੈ ਇਹ। Then ਹੁਣ ਆਪਣਾ ਚੱਲਦੇ ਹਾਂ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਬਠਿੰਡਾ, ਜਿਹਦੇ ਬਾਰੇ ਕਿ ਮਤਲਬ ਕਿ ਬਹੁਤ ਘੱਟ ਲੋਕਾਂ ਨੂੰ ਪਤਾ, ਠੀਕ ਹੈ। ਅਤੇ ਇਹ ਜਿਹੜੀ ਹੈਗੀ ਮਤਲਬ ਹਾਲੇ ਇੰਨੀ ਮਸ਼ਹੂਰ ਤਾਂ ਹੈ ਨਹੀਂ ਵੈਸੇ ਇਹ, ਪਰ ਜਿਹੜਾ ਹੈਗਾ ਇਹ ਮਤਲਬ ਕਿ ਮਾਨਤਾ ਪ੍ਰਾਪਤ ਹੈਗੀ ਇਹ ਯੂਨੀਵਰਸਿਟੀ, ਠੀਕ ਹੈ। ਇਹ ਮਤਲਬ ਕਿ ਟੈਕਨੀਕਲ ਯੂਨੀਵਰਸਿਟੀ ਹੈ ਕੋਈ, ਇਹ ਮਤਲਬ ਇੱਥੇ ਜਿਹੜਾ ਹੈਗਾ ਮਤਲਬ ਟੈਕਨੀਕਲ ਦੇ ਜਿਹੜੇ ਕੋਰਸ ਨੇ ਇੱਥੇ ਸਿਰਫ ਉਹੀ ਚੱਲਦੇ ਨੇ, ਕੋਈ ਮਤਲਬ ਕਿ ਆਮ ਯੂਨੀਵਰਸਿਟੀ ਨਹੀਂ ਹੈਗੀ ਇਹ। ਅਤੇ ਬਠਿੰਡੇ ਸ਼ਹਿਰ ਦੇ ਵਿੱਚ ਵਿੱਚ ਹੈ ਇਹ, ਤੁਸੀਂ ਜਿਹੜੇ ਕਿ ਜਾਂਦੇ ਆਉਂਦੇ ਹੋਣੇ ਜਾਂ ਬਠਿੰਡੇ ਦੇ ਹੋਣੇ ਉਹਨਾਂ ਨੇ ਦੇਖਿਆ ਹੋਊਗਾ। ਅਤੇ ਇਹ ਮਤਲਬ ਕਦੋਂ ਬਣਾਈ ਸੀ? ਇਹ ਬਣਾਈ ਗਈ ਸੀ 2015 'ਚ। ਬਸ ਤੁਸੀਂ ਇਹਦਾ ਜਿਹੜਾ ਫਾਊਂਡੇਸ਼ਨ ਜਿਹੜਾ ਯਾਦ ਰੱਖਿਓ। ਅਤੇ ਇਹ ਕਿੱਥੇ ਆ? ਪੰਜਾਬ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ, ਇਹ ਹੈਗੀ ਬਠਿੰਡੇ 'ਚ, ਠੀਕ ਹੈ। ਇਹ ਵੀ ਬਹੁਤ ਸੋਹਣੀ ਹੈ, ਜਿਵੇਂ ਮੈਂ ਤੁਹਾਨੂੰ ਪਿਛਲੀਆਂ ਸਲਾਈਡਸ ਦਿਖਾਉਣਾ, ਜਿਵੇਂ ਆ ਨਾ ਖਾਲਸਾ ਕਾਲਜ ਪਟਿਆਲਾ। ਮੈਂ ਵੈਸੇ ਉੱਥੇ ਬਠਿੰਡੇ ਵਾਲੀ ਜਿਹੜੀ ਇਹ ਯੂਨੀਵਰਸਿਟੀ ਆ, ਮੈਂ ਇੱਕ ਵਾਰ ਗਿਆ ਸੀਗਾ ਅਤੇ ਮੈਂ ਮਤਲਬ ਕਿ ਮੈਂ ਬਾਹਰੋਂ ਹੀ ਦੇਖੀ ਹੋਈ ਹੈ। ਇਹ ਬਹੁਤ ਮਤਲਬ ਕਿ ਡਿਜ਼ਾਇਨ ਇਹਦਾ ਨਾ ਨਜਾਇਜ਼ ਹੀ ਸੋਹਣਾ ਡਿਜ਼ਾਇਨ ਹੈ, ਬਹੁਤ ਸੋਹਣੀ ਲੱਗਦੀ ਜਿਵੇਂ ਕੋਈ ਮਹਿਲ ਮੂਲ ਹੁੰਦਾ ਇਹ ਉਸ ਤਰੀਕੇ ਦੀ ਹੈ। ਅਤੇ ਤੁਸੀਂ ਦੇਖਿਆ ਹੋਊਗਾ ਪਿੱਛੇ ਜਿਹੇ ਪ੍ਰੈਜ਼ੀਡੈਂਟ ਆਏ ਸੀ ਆਪਣੇ ਪੰਜਾਬ 'ਚ, ਦਰੋਪਦੀ ਮੁਰਮੂ ਜੀ ਆਏ ਸੀਗੇ ਸਿਆਲ 'ਚ ਸ਼ਾਇਦ, ਬਸ ਆਹ 2-4 ਮਹੀਨੇ ਦੀ ਗੱਲ ਹੀ ਹੈ, ਪਿੱਛੇ ਮਾਰਚ ਅਪ੍ਰੈਲ ਦੀ ਗੱਲ ਆ। ਉਦੋਂ ਇੱਥੇ ਜਿਹੜਾ ਹੈਗਾ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ, ਇੱਥੇ ਜਿਹੜੀ ਕਨਵੋਕੇਸ਼ਨ ਸੀ ਇਹ ਮਤਲਬ ਕਿ ਪ੍ਰੈਜ਼ੀਡੈਂਟ ਦਰੋਪਦੀ ਮੁਰਮੂ ਆਏ ਸੀ ਮਹਾਰਾਜਾ ਟੈਕਨੀਕਲ ਯੂਨੀਵਰਸਿਟੀ 'ਚ। ਇਹ ਮਤਲਬ ਕਿ ਗਵਰਨਰ ਦੁਆਰਾ ਇਹ ਜਿਹੜੀ ਹੈਗੀ ਮਤਲਬ ਕਿ ਰਨ ਕੀਤੀ ਜਾਂਦੀ ਹੈ, ਠੀਕ ਹੈ। Then ਮੈਨੂੰ ਲੱਗਦਾ ਸ਼ਾਇਦ ਇਹ ਲਾਸਟ ਸੀ ਆਪਣੇ, ਚਲੋ ਹਾਂ ਇੱਕ ਅਤੇ ਜਿਹੜੇ ਇੱਕ ਆਪਣੇ 2-4 ਮੋਨੂਮੈਂਟਸ ਨੇ, ਪਰ ਜਿਹੜੀਆਂ ਆਪਣੇ ਜ਼ਿਆਦਾ ਇੰਪੋਰਟੈਂਟ ਸੀ ਮੈਂ ਉਹ ਅੱਜ ਲੈ ਕੇ ਆਇਆ। ਅਤੇ ਬਸ ਇਹੀ ਹੈ ਮੈਨੂੰ ਲੱਗਦਾ ਲਾਸਟ। ਅਤੇ ਹੋਰ ਆਪਾਂ ਜਿਹੜੀਆਂ ਅੱਗੇ ਜਿਹੜੀਆਂ ਕਲਾਸਾਂ ਨੇ ਉਹ ਆਪਾਂ ਨਾਲ ਦੀ ਨਾਲ ਕਰੀ ਜਾਵਾਂਗੇ। ਇਹ ਵੈਸੇ ਮੈਨੂੰ ਜ਼ਿਆਦਾ ਖਾਸ ਲੱਗਿਆ, ਮੈਂ ਤਾਂ ਕਰਕੇ ਜਿਹੜਾ ਹੈਗਾ ਨਾਲ ਆਪਣਾ ਜਿਹੜਾ ਲਿਖ ਲਿਆ ਆ। ਅਤੇ ਇਹ ਤੁਸੀਂ ਸਾਰਿਆਂ ਨੇ ਜਿਹੜੇ ਅੰਮ੍ਰਿਤਸਰ ਗਏ ਹੋਣੇ ਉਹਨਾਂ ਨੇ ਜਲਿਆਂਵਾਲਾ ਬਾਗ 'ਚ ਦੇਖਿਆ ਹੋਊਗਾ।
ਠੀਕ ਹੈ। ਤੇ ਇਹਨੂੰ ਕੀ ਕਹਿੰਦੇ? ਇਹਨੂੰ ਫਲੇਮ ਆਫ ਲਿਬਰਟੀ ਕਹਿੰਦੇ। ਤੁਸੀਂ ਯਾਦ ਰੱਖਿਓ, ਪੁੱਛਦੇ ਹੁੰਦੇ ਫਲੇਮ ਆਫ ਲਿਬਰਟੀ ਕਿੱਥੇ ਆ। ਉੱਥੇ ਹੁਣ ਜਿਨ੍ਹਾਂ ਨੂੰ ਇਹ ਨਹੀਂ ਪਤਾ ਇਹਨੂੰ ਕਹਿੰਦੇ ਕੀ ਨੇ, ਉਹ ਤਾਂ ਕੁਛ ਮਰਜ਼ੀ ਟਿੱਕ ਲਾ ਦੇਣ, ਉਹ ਤਾਂ ਚਾਹੇ ਤੁੱਕੇ ਨਾਲ ਅੰਮ੍ਰਿਤਸਰ ਲਾ ਦੇਣ, ਚਾਹੇ ਜਲੰਧਰ ਲਾ ਦੇਣਾ, ਕੁਛ ਵੀ ਲਾ ਦੇਣ, ਉਹਨਾਂ ਖਾਤਰ ਤਾਂ ਕੁਛ ਨਹੀਂ। ਇਹਨੂੰ ਫਲੇਮ ਆਫ ਲਿਬਰਟੀ ਕਹਿੰਦੇ। ਇੱਕ ਗੱਲ ਧਿਆਨ ਰੱਖਿਓ ਵੀ ਕੁਐਸਚਨ ਆਇਆ ਹੋਇਆ, ਠੀਕ ਹੈ। ਫਲੇਮ ਆਫ ਲਿਬਰਟੀ ਇਹ ਇੱਕ it inaugurated by the Doctor Rajendra Prasad in 1961। ਇਹਦਾ ਉਦਘਾਟਨ ਕਿਹਨੇ ਕਰਿਆ ਸੀ? ਡਾਕਟਰ ਰਜਿੰਦਰ ਪ੍ਰਸਾਦ ਨੇ। ਕਦੋਂ? 1961, ਠੀਕ ਹੈ। ਤੇ ਇਹ ਕਿੱਥੇ ਹੈ? ਜਲਿਆਂ ਵਾਲੇ ਬਾਗ 'ਚ ਹੈਗੀ, ਅੰਮ੍ਰਿਤਸਰ 'ਚ, ਠੀਕ ਹੈ। ਤੇ ਇਹਦੀ ਉਚਾਈ ਕਿੰਨੀ ਹੈ? ਇਹ ਹੈਗੀ 30 ਫੁੱਟ ਦੀ ਹਾਈਟ ਇਹਦੀ ਹੈਗੀ 30 ਫੁੱਟ। ਡਿਜ਼ਾਈਨ ਮੇਡ ਬਾਈ ਦੀ, ਤੇ ਜਿਹੜਾ ਇਹਦਾ ਡਿਜ਼ਾਈਨ ਸੀ ਉਹ ਕਿਹਨੇ ਬਣਾਇਆ ਸੀ? ਅਮਰੀਕਨ ਆਰਕੀਟੈਕਚਰ ਸੀਗਾ। ਕੌਣ ਸੀ? ਬੈਂਜਾਮਿਨ ਪੋਕ, ਠੀਕ ਹੈ। ਇਹ ਕੁਐਸਚਨ ਆਇਆ ਹੋਇਆ, ਇਹ ਤੁਸੀਂ ਇੰਪੋਰਟੈਂਟ ਮਾਰਕ ਕਰ ਲਿਓ। ਤੇ ਬੈਂਜਾਮਿਨ ਪੋਕ ਕਿੱਥੋਂ ਦਾ ਸੀ? ਇਹ ਅਮਰੀਕਾ ਦਾ, ਅਮਰੀਕਨ ਆਰਕੀਟੈਕਚਰ ਸੀ, ਠੀਕ ਹੈ ਇਹ। Then ਆਪਣਾ ਆ ਗਿਆ Jallianwala Bagh officially declare as national memorial in 1951। ਇਹ ਮਤਲਬ ਕਿ ਇਹਨੂੰ ਨੈਸ਼ਨਲ ਜਿਹੜਾ ਹੈਗਾ ਵੀ ਰਾਸ਼ਟਰੀ ਸਮਾਰਕ ਘੋਸ਼ਿਤ ਕਰਤਾ ਸੀ। ਕਿੰਨੇ 'ਚ ਘੋਸ਼ਿਤ ਕਰਿਆ ਸੀ? ਇਹ ਕਰਿਆ ਸੀ ਆਪਣਾ 1951 ਦੇ ਵਿੱਚ, ਠੀਕ ਹੈ। ਇਹ ਤੁਸੀਂ ਆਪਦਾ ਨੋਟ ਕਰ ਲਿਓ ਤੇ ਆਹ ਚੀਜ਼ ਤੁਸੀਂ ਯਾਦ ਰੱਖਿਓ ਕਿ ਫਲੇਮ ਆਫ ਲਿਬਰਟੀ ਕਿੱਥੇ ਹੈ? ਇਹ ਅੰਮ੍ਰਿਤਸਰ ਜਲਿਆਂ ਵਾਲੇ ਬਾਗ ਦੇ ਵਿੱਚ, ਠੀਕ ਹੈ। ਇਹਨੂੰ ਕਹਿੰਦੇ ਆ ਫਲੇਮ ਆਫ ਲਿਬਰਟੀ। Then ਚਲੋ, ਜਿਹੜੀ ਅੱਜ ਦੀ ਕਲਾਸ ਸੀ ਬਸ ਆਪਣੀ ਮਤਲਬ ਕਿ ਛੋਟੀ ਸੀ ਕਲਾਸ ਆ ਇਹ, ਤੇ ਮੈਂ ਉਮੀਦ ਕਰਦਾ ਤੁਹਾਨੂੰ ਜਿਹੜੀ ਇਹ ਕਲਾਸ ਪਸੰਦ ਆਈ ਹੋਊਗੀ। ਤੇ ਜਿਨ੍ਹਾਂ ਨੂੰ ਕਲਾਸ ਪਸੰਦ ਆਈ ਆ, ਉਹ ਆਪਣੇ ਚੈਨਲ ਨੂੰ SUBSCRIBE ਕਰ ਲਓ ਤੇ ਜਿਹੜਾ ਆਪਣਾ ਬੈਲ ਆਈਕਨ ਉਹਨੂੰ ਕਰ ਲਿਓ ਪ੍ਰੈਸ, ਤਾਂ ਜੋ ਤੁਹਾਨੂੰ ਅਗਲੀਆਂ ਕਲਾਸਿਸ ਦੀ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਤੇ ਅੱਜ ਆਪਾਂ ਜਿਹੜਾ ਰੇਸ਼ੋ ਦੀ ਕਲਾਸ ਨੰਬਰ 1 ਆਪਾਂ ਸਟਾਰਟ ਕਰ ਲਾਂਗੇ। ਤੇ ਇਹ ਤੋਂ ਪਹਿਲਾਂ ਜਿਹੜੀ ਆਪਾਂ ਮੈਥ ਦਾ ਆਪਾਂ ਜਿਹੜਾ ਟੌਪਿਕ ਨਿਬੇੜ ਚੁੱਕੇ ਹਾਂ, ਉਹ ਹੈਗਾ ਸਿੰਪਲੀਫਿਕੇਸ਼ਨ। ਹੁਣ ਆਪਣਾ ਦੂਜਾ ਟੌਪਿਕ ਚੱਲੂਗਾ ਆਪਣਾ ਰੇਸ਼ੋ। Then ਆਪਾਂ ਕਰਾਂਗੇ ਪਰਸੈਂਟੇਜ ਆ। ਤੁਹਾਨੂੰ ਜਿਹੜੀ ਵੀ ਟੌਪਿਕ ਦੀ ਲੋੜ ਹੋਈ, ਤੁਸੀਂ ਉਹਨੂੰ ਕਮੈਂਟ ਕਰ ਦਿਓ, ਆਪਾਂ ਉਸ ਟੌਪਿਕ ਜਿਹੜਾ ਹੈ ਕੰਪਲੀਟ ਕਰ ਲਾਂਗੇ। ਪਰ ਮੇਰੀ ਮਤਲਬ ਕਿ ਜਿਹੜੀ ਮੇਰੀ ਸਲਾਹ ਗੀ, ਮੈਂ ਇਹ ਕਹਿਣਾ ਵੀ ਪਹਿਲਾਂ ਆਪਾਂ ਜਿਹੜਾ ਬੇਸ ਨਿਬੇੜ ਲਈਏ। ਬੇਸ ਤਿੰਨੇ ਚੈਪਟਰ ਨੇ, ਸਿੰਪਲੀਫਿਕੇਸ਼ਨ, ਰੇਸ਼ੋ ਤੇ ਪਰਸੈਂਟੇਜ, ਠੀਕ ਹੈ। ਅੱਜ ਆਪਾਂ ਜਿਹੜੀ ਹੈਗੀ ਰੇਸ਼ੋ ਦੀ ਫਸਟ ਕਲਾਸ ਲਾ ਲਾਂਗੇ। ਸ਼ਾਇਦ 2 ਜਾਂ 2:30 ਵਜੇ ਦੇ ਕਰੀਬ ਜਿਹੜੀ ਇਹ ਕਲਾਸ ਅਪਲੋਡ ਹੋ ਜੂਗੀ, ਤੁਸੀਂ ਉਦੋਂ ਮਤਲਬ ਇਹਨੂੰ ਕਰ ਸਕਦੇ ਹੋ। ਤੇ ਹੁਣ ਆਪਾਂ ਜਿਹੜੇ ਆਪਣਾ 2025 ਚ ਰੀਜਨਿੰਗ ਤੇ ਮੈਥ ਦੇ PYQ, ਮਤਲਬ ਕਿ ਜਿਹੜੇ ਐਗਜ਼ਾਮ ਹੋ ਗਏ ਉਹਨਾਂ ਦਾ PYQ ਆਪਾਂ ਮਤਲਬ ਕਿ ਸਾਰਾ ਹੁਣ ਦੋ ਦੋ ਕਲਾਸਾਂ ਦੇ ਵਿੱਚ ਵੀ ਨਿਬੇੜਨੀ ਚੱਲਾਂਗੇ, ਜਾਂ ਆਪਾਂ ਇੱਕ ਮੈਰਾਥਨ ਹੀ ਲਾ ਲਾਂਗੇ। ਪੰਜਾਬ ਮੈਥ ਰੀਜਨਿੰਗ ਦਾ ਆਪਾਂ ਮੈਰਾਥਨ ਲਾ ਲਾਂਗੇ, ਕਿਉਂਕਿ ਰੀਜਨਿੰਗ ਬਹੁਤ ਈਜ਼ੀ ਸੀ ਇਸ ਵਾਰ। ਜਿਹੜਾ ਹੈਗਾ ਆਪਾਂ ਮੈਥ ਨੂੰ ਆਪਾਂ ਮਤਲਬ ਕਿ 4 ਜਾਂ 5 ਸ਼ਿਫਟ ਇੱਕ ਕਲਾਸ 'ਚ ਕਰ ਲਿਆ ਕਰਾਂਗੇ, ਠੀਕ ਹੈ। ਤੇ ਬਾਕੀ ਤੁਸੀਂ ਸਲਾਹ ਦੇ ਦਿਓ, ਤੁਸੀਂ ਫੀਡਬੈਕ ਦੇ ਦਿਓ ਤੇ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ। ਤੇ ਚਲੋ ਬਸ SUBSCRIBE ਕਰ ਦਿਓ ਤੁਸੀਂ ਚੈਨਲ ਨੂੰ। ਜਿਹੜੀ ਕਲਾਸ ਹੈਗੀ ਸੀ ਉਹ ਅੱਜ ਦੀ ਇੰਨੀ ਕੁ ਸੀ, ਤੇ ਆਪਦਾ ਪੜ੍ਹਦੇ ਰਹੋ, ਤਰੱਕੀ ਕਰਦੇ ਰਹੋ। ਮੈਨੂੰ ਉਮੀਦ ਹੈ 2026 ਜਿਹੜਾ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। Thank you.